ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਸੋ ਨੇੜੇ ਲੱਗਦੇ ਪਿੰਡ ਵੀ ਦੋਸਤੋ ਹਰ ਵਾਰ ਆਪਾਂ ਦੱਸ ਦਿੰਦੇ ਹਾਂ ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ ਤੇ ਕਨਫਿਊਜ਼ ਨਾ ਤੁਸੀਂ ਹੋਇਓ। ਪੱਟੀ ਮੋੜ ਤੋਂ ਥੋੜੀ ਦੂਰੀ ਆ ਸੰਗਵਾ, ਸੈਦੋਂ, ਬਰਵਾਲਾ, ਚੀਮਾ ਤੇ ਵੱਡੇ ਸਭਰਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਬਿਲਕੁਲ ਇਰਦ ਗਿਰਦ ਇਹ ਪਿੰਡ ਲੱਗਦੇ ਹੈਗੇ, ਆਲੇ ਦੁਆਲੇ ਪਿੰਡ ਲੱਗਦੇ ਆ ਤੇ ਬਿਲਕੁਲ ਸੈਂਟਰ ਦੇ ਵਿੱਚ ਦੁਬਲੀ ਦੇ ਨਾਲ ਲੱਗਦਾ ਪਿੰਡ ਜੋੜ ਸਿੰਘ ਵਾਲਾ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਆਪਾਂ ਸਟਾਰਟਿੰਗ ਤੋਂ ਦੱਸ ਦਈਦਾ ਵੀ ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਆ ਵੀਰ ਦਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਦੋ ਚਾਰ ਨਗ ਜਿਹੜੇ ਆ ਤੁਹਾਨੂੰ ਨਵੇਂ ਵੇਖਣ ਦੇ ਵਿੱਚ ਮਿਲਦੇ ਆ ਇਸ ਕਿੱਲੇ ਦੇ ਉੱਪਰੋਂ। ਅੱਜ ਵੀ ਦੋ ਪਸ਼ੂ ਦੋਸਤੋ ਤੁਹਾਨੂੰ ਦਿਖਾਉਣੇ ਆ। ਇੱਕ ਝੋਟੀ ਦਿਖਾਵਾਂਗੇ, ਬੜੀ ਪਿਆਰੀ ਝੋਟੀ ਆ, ਸੋ ਚੰਗੇ ਸੀਮਨ ਦੀ ਆ, ਚੰਗੇ ਬੁੱਲ ਦੀ ਝੋਟੀ ਆ। ਇੱਕ ਜਰਸੀ ਦੇ ਵਿੱਚ ਦੋਸਤੋ ਵਹਿੜ ਦਿਖਾਵਾਂਗੇ, ਬਹੁਤ ਸੋਹਣੇ ਚੰਗੇ ਆਰਡਰ ਦੇ ਵਿੱਚ, ਸੋ ਚੰਗੀ ਮਿਲਕਿੰਗ ਕਰਵਾਊਗੀ। ਸੋ ਦੋ ਐਨੀਮਲ ਦੀ ਡਿਟੇਲ ਜਿਹੜੀ ਆ ਦੋਸਤੋ ਵੀਰ ਹਰਵੇਲ ਦੇ ਪਾਸੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਸੱਤ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ ਨੌ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਪੂਰੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ ਵੀਰ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube ਤੇ, Instagram ਤੇ, Facebook ਤੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਵੀਰੇ?
ਬਹੁਤ ਵਧੀਆ ਬਾਈ ਹਰਵੇਲ ਸਿੰਘ।
ਵਧੀਆ, ਕਿਰਪਾ ਵਾਹਿਗੁਰੂ ਦੀ।
ਠੀਕ ਹੈ ਜੀ, ਠੀਕ ਆ। ਅੱਛਾ ਹਰਵੇਲ, ਅੱਜ ਵੈਸੇ ਦੋ ਐਨੀਮਲ ਆ ਬੜੇ ਸਾਫ ਸੁਥਰੇ, ਵੈਸੇ ਹਰ ਵਾਰ ਦੀ ਤਰ੍ਹਾਂ ਚੰਗੇ ਪਸ਼ੂ ਆਪਣੇ ਕੋਲ।
ਅਹ ਬਹੁਤ ਦੋਵੇਂ ਪਿਆਰੇ ਪੀਸ ਆ, ਸਪੈਸ਼ਲ ਜੇ ਆ, ਤੇ ਦਿਖਾਉਂਦੇ ਆਪਾਂ ਇਹਨਾਂ ਦੀ, ਕਰਦੇ ਆ ਗੱਲਬਾਤ।
ਆਹ ਠੀਕ ਆ ਜੀ। ਲਓ ਵੀ ਦੋਸਤੋ, ਸ਼ੁਰੂਆਤ ਦੋਸਤੋ ਇੱਥੋਂ ਝੋਟੀ ਤੋਂ ਕਰਾਂਗੇ। ਕੱਟੀ ਕਹਿ ਲਓ, ਝੋਟੀ ਕਹਿ ਲਓ, ਲਵੀ ਜੀ ਆ, ਠੀਕ ਆ ਜੀ। ਤੇ ਸੂਆ ਵੀ ਮੈਨੂੰ ਲੱਗਦਾ ਪਹਿਲਾ ਸੂਆ, ਬਾਕੀ ਆਪਾਂ ਪੂਰੀ ਲੈਂਦੇ ਆ ਜਾਣਕਾਰੀ। ਹਰਵੇਲ, ਇੱਥੋਂ ਸ਼ੁਰੂਆਤ ਕਰਦੇ ਆ ਕੱਟੀ ਤੋਂ।
ਬਿਲਕੁਲ ਜੀ, ਆਪਾਂ ਇਹਦੀ ਗੱਲ ਕਰੀਏ ਤਾਂ ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਕਰੀਬ ਇਹਨੂੰ ਦਸ ਗਿਆਰਾਂ ਦਿਨ ਹੋ ਗਏ ਆ।
ਹਾਂਜੀ, ਓਕੇ।
ਤਾਂ ਇਹ ਜੁਗਰਾਜ ਦੀ ਬੱਚੀ ਆ, ਕਰਮਜੀਤ ਸਰ ਵਾਲਾ ਜਿਹੜਾ ਝੋਟਾ ਵਾ ਉਹਦੀ ਇਹ ਧੀ ਆ।
ਹੂੰ ਹੂੰ ਹਾਂਜੀ ਹਾਂਜੀ, ਠੀਕ ਆ ਜੀ।
ਗਰੰਟਡ ਆਪਣੇ ਸੱਜਣ ਕੋਲੋਂ ਲਈ ਆ, ਬਿਲਕੁਲ ਉਹ ਮੁੰਡਾ ਜਿਹੜਾ ਬਰੀਡ ਤੇ ਹੀ ਕੰਮ ਕਰਦਾ ਜਿਹਦੇ ਕੋਲ ਆਪਾਂ ਝੋਟੀ ਖਰੀਦੀ ਆ।
ਹੂੰ
ਤਾਂ ਹੁਣ ਜਿਹੜਾ ਇਹਦੇ ਥੱਲੇ ਜਿਹੜਾ ਮਿਲਕ ਆ ਕੋਈ ਨੌ ਸਾਢੇ ਨੌ ਲੀਟਰ ਜਿਹੜਾ ਇਹ ਚੱਲ ਰਹੀ ਆ, ਦਸ ਕੁ ਦਿਨ ਦੀ ਸੂਈ ਥੱਲੇ।
ਹੂੰ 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 ਹੂੰ
ਉਮੀਦ ਹੈ ਕਿ ਚਲੋ ਜ਼ਿਆਦਾ ਤਾਂ ਨਹੀਂ ਕਵਾਂਗੇ, ਹੌਲੀ ਆ, ਕੂਲੀ ਆ, ਤਾਂ ਫਿਰ ਵੀ ਗਿਆਰਾਂ ਬਾਰਾਂ ਕਿੱਲੋ ਜਿਹੜਾ ਦੁੱਧ ਆ ਨਾਰਮਲੀ।
ਠੀਕ ਹੈ ਜੀ। ਲਓ ਜੀ, ਆ ਮਗਰ ਕੱਟਾ ਹੈ।
ਮਗਰ ਕੱਟਾ ਆ ਗਿਆ ਵਾ ਤੇ ਚੋਣ ਬਹੁਤ ਵਧੀਆ।
ਲਓ ਜੀ, ਮਗਰ ਕੱਟਾ ਦੋਸਤੋ। ਜੁਗਰਾਜ ਦੀ ਜਿਹੜੀ ਇਹ ਝੋਟੀ ਹੈ, ਬਿਲਕੁਲ ਫੇਸ ਕੁਆਲਿਟੀ ਤੁਸੀਂ ਵੇਖੋਗੇ, ਪਤਲਾ ਫੇਸ ਤੇ ਜਿਵੇਂ ਦੀ ਕੁਆਲਿਟੀ ਉਸ ਮਾਲੀ ਦੇ ਬੱਚਿਆਂ ਦੇ ਵਿੱਚ ਆਉਂਦੀ ਆ, ਡੂੰਘਾ ਫੇਸ, ਅੱਖਾਂ ਦੇ ਵਿੱਚ ਡੂੰਘਾਈ ਤੇ ਬਿਲਕੁਲ ਥੱਲਿਓਂ ਜਿਹੜੇ ਨਾਸਾਂ ਤੱਕ ਜਿਹੜੀ ਦੋਸਤੋ ਲੰਬਾਈ ਫੇਸ ਦੀ ਤੇ ਵੇਲ ਵੂਲ ਤੁਸੀਂ ਵੇਖੋ ਬਹੁਤ ਸੋਹਣੀ ਆ ਕੱਟੀ ਦੀ ਤੇ ਲਵੀ ਆ, ਠੀਕ ਆ ਜੀ।
ਲੈ ਗੁਰਪ੍ਰੀਤ ਆਪਣੇ ਗੁਰਵੀਰ,
ਤੇ ਨੌ ਕੁ ਲੀਟਰ ਦੱਸਿਆ ਜੀ ਹੁਣ।
ਆ ਨੌ ਕੁ ਲੀਟਰ ਇਸ ਟਾਈਮ ਜਿਹੜਾ ਦੁੱਧ ਹੈ ਇਹਦੇ ਥੱਲੇ, ਬਾਕੀ ਦੁੱਧ ਜਿਹੜਾ ਵਧੂਗੀ ਇਹ।
ਅੱਛਾ ਜੀ, ਅੱਛਾ ਜੀ। ਲਓ ਦੋਸਤੋ, ਠੀਕ ਆ, ਝੋਟੀ ਬਹੁਤ ਪਿਆਰੀ ਹੈ, ਠੀਕ ਆ ਜੀ।
ਬਹੁਤ ਪਿਆਰੀ ਆ, ਹਾਂ ਬਹੁਤ ਹੀ ਮਤਲਬ ਸੁਨਾ ਤਾਂ ਲੋੜ ਤੋਂ ਵੱਧ ਸਿੰਗੀ ਸੁੰਗੀ ਬਹੁਤ ਚੰਗੀ ਲੱਗੀ ਆ।
ਤੇ ਸੁਨੱਖੀ ਬਹੁਤ ਜ਼ਿਆਦੀ ਹੈ ਕਰਮਾਂ ਵਾਲੀ, ਕਿਉਂ ਸਿੰਗੀ ਸੁੰਗੀ ਬਹੁਤ ਪਿਆਰੀ ਆ। ਵੇਖੋ, ਆ ਦੇਖੋ,
ਨਾ ਪੁੱਤ ਇਹ ਇੱਧਰ ਲੈ
ਠੀਕ, ਹਰਵੇਲ ਐ ਲੰਬਾ ਤੋਰਦੀ ਹੈ ਇੱਕ ਪਾਸੇ।
ਲੈ ਆਓ ਬੱਚੇ ਨੂੰ ਲੈ
ਆਹ ਦੇਖੋ ਜੀ। ਸੋ ਥਣ ਵੇਖੋ ਦੋਸਤੋ, ਚੰਗੀ ਨਸਲ ਦੀਆਂ, ਚਾਹੇ ਕੱਟੀਆਂ ਦੀ ਗੱਲ ਕਰ ਲਈਏ ਚਾਹੇ ਮਾਲੀਆਂ ਦੀ ਗੱਲ ਕਰ ਲਈਏ, ਚੰਗੇ ਬੁੱਲ ਦੇ ਵਿੱਚੋਂ ਜਿਹੜੀਆਂ ਵੀ ਆਉਂਦੀਆਂ, ਠੀਕ ਆ ਜੀ। ਕੋਈ ਖਾਸੀਅਤ ਕੁਛ ਸਪੈਸ਼ਲ ਜਿਹੜੀਆਂ ਚੀਜ਼ਾਂ ਲੈ ਕੇ ਆਉਂਦੇ ਆ ਪਸ਼ੂ। ਆਹ ਵੇਖੋ।
ਆਓ। ਮੂੰਹੋਂ ਵੈਸੇ ਇਹ ਮੇਰੇ ਹਿਸਾਬ ਨਾਲ ਦੋਂਦੀ ਆ, ਬਾਕੀ ਦੰਦ ਨਹੀਂ ਦਿਖਾਉਂਦੀ, ਥੋੜਾ ਮੂੰਹ ਨਹੀਂ ਫੜਾਉਂਦੀ, ਤਾਂ ਉਹਨਾਂ ਦੇ ਮੁਤਾਬਕ ਜਿਹੜੀ ਹਜੇ ਤਿੰਨ ਕੁ ਸਾਲ ਦੀ ਆ।
ਓਕੇ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਦੋਸਤੋ, ਬਾਕੀ ਚਿਹਰੇ ਮੋਹਰੇ ਤੋਂ ਨਾਰਮਲੀ ਦੋਸਤੋ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਲਵੇ ਪਸ਼ੂ ਦੀ ਵੀ ਨਿਸ਼ਾਨੀ ਜਿਹੜੀ ਪਤਾ ਲੱਗ ਜਾਂਦੀ ਆ।
ਬਹੁਤ ਕੂਲੀ ਆ।
ਬਿਲਕੁਲ ਅੱਗੋਂ ਸਲਿਮ ਤੇ ਪਿੱਛੋਂ ਦੋਸਤੋ ਪੁੱਠੇ ਪਾਠੇ ਦੀ ਵੀ ਸੋਹਣੀ ਆ। ਇੱਕ ਰੰਗ ਬਲੈਕ ਆ। ਕੁਝ ਕੁ ਜਿਵੇਂ ਆਪਾਂ ਨਾਰਮਲੀ ਅਮਰਾ ਦੇ ਵਿੱਚ ਦੇਖਦੇ ਆ ਵੀ ਕੋਈ ਦੋ ਤੋਂ ਚਾਰ ਇੰਚ ਤੱਕ ਪੂਛ ਵਾਈਟ ਮੰਨੀ ਜਾਂਦੀ ਆ, ਠੀਕ ਆ ਜੀ। ਜਿਹੜੀ ਫਿਲਹਾਲ ਇਹ ਤੁਸੀਂ ਵੇਖੋ ਕਿ ਕੁਝ ਵਾਲ ਹੀ ਜਿਹੜੇ ਵਿੱਚ ਵਾਈਟ ਆ ਲਾਸਟ ਤੇ।
ਬਾਕੀ ਚੋਣ ਬਹੁਤ ਵਧੀਆ ਸੰਧੂ ਸਾਹਿਬ, ਤੇ ਸਿੰਗ ਦੀ ਕੁਆਲਿਟੀ ਤਾਂ ਬਹੁਤ ਹੀ ਮਤਲਬ ਸਪੈਸ਼ਲ ਜੀ ਆ, ਬਿਲਕੁਲ ਝੋਟੇ ਵਾਂਗੂ ਹੀ ਆਪਦੇ ਪਿਓ ਤੇ ਹੀ ਇਹਦੇ।
ਠੀਕ ਹੈ ਜੀ। ਹੂੰ ਮਿਲਦੀ ਮੁਲਦੀ ਆ ਬੱਚੇ ਤੇ ਪੂਰੀ ਖੁਸ਼ ਹੋ ਕੇ।
ਬਹੁਤ ਵਧੀਆ, ਬਹੁਤ ਵਧੀਆ ਬੱਚੇ ਤੇ ਮਿਲਦੀ ਆ, ਖੁਸ਼ ਹੋ ਕੇ ਮਿਲਦੀ ਆ।
ਠੀਕ ਆ ਜੀ। ਲਓ ਵੀ, ਸੋ ਪਹਿਲਣ ਝੋਟੀ ਆ ਦੋਸਤੋ, ਪਸੰਦ ਆਊਗੀ ਤੁਹਾਨੂੰ। ਮਗਰ ਬੱਚਾ ਕੱਟਾ ਮੇਲ ਕਾਫ ਆ ਤੇ ਆਪ ਵੀ ਤੁਹਾਨੂੰ ਦੱਸਤਾ ਵੀ ਬੁੱਲ ਜਗਰਾਜ ਬੁੱਲ ਦੀ ਇਹ ਧੀ ਆ। ਸੋ ਬਹੁਤ ਪਿਆਰੀ ਕੱਟੀ ਆ। ਸੋ ਚਾਹਵਾਨ ਵੀਰ ਜਾਂ ਖਰੀਦਦਾਰ ਵੀਰ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਸਕਦੇ ਜੇ, ਠੀਕ ਆ ਜੀ। ਨਵੀਂ ਆ ਝੋਟੀ, ਅੱਗੇ ਕੋਈ ਵੀਰ ਦੋ ਚਾਰ ਸੂਬੇ ਟਿਕਾ ਕੇ ਪੀਊਗਾ, ਠੀਕ ਆ ਜੀ। ਵਾਧੇ ਬੰਦੀ ਆ।
ਬਾਕੀ ਸੰਧੂ ਸਾਹਿਬ ਹਜੇ ਇਹ ਵਧੂਗੀ ਵੀ ਜ਼ਰੂਰ, ਠੀਕ ਹੈ, weight ਵੀ ਵਧੂਗਾ, ਕੱਦ ਵੀ ਕਰੂਗੀ, ਬਿਲਕੁਲ ਕੂਲੀ ਤੇ ਲਵੀ ਆ।
ਹਾਂਜੀ ਹਾਂਜੀ।
ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ, ਇੱਕ ਨੰਬਰ ਆ।
ਲਓ ਵੀ ਦੋਸਤੋ, ਠੀਕ ਆ। ਸੋ ਪਿਆਰੀ ਝੋਟੀ ਤੇ ਮਗਰ ਕੱਟਾ। ਰੇਟ ਪੁੱਛ ਲੈਂਦੇ ਆ, ਕੀ ਕਰਦੇ ਆ ਡਿਮਾਂਡ ਹਰਵੇਲ ਦੀ?
ਵੈਸੇ ਤਾਂ ਜੇ ਆਪਾਂ ਗ੍ਰੇਡਡ ਕਈ ਵਾਰਾਂ ਦੇਸੀ ਮੱਝਾਂ ਵੀ ਜਿਹੜੀਆਂ ਬਹੁਤ ਉੱਚੇ ਮੁੱਲ ਤੇ ਹੁੰਦੀਆਂ ਵਾ, ਪਰ ਜੇ ਇਹਦੀ ਬਿਊਟੀ ਦੀ ਕੁਆਲਿਟੀ ਦੀ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤਾਂ ਇਹ ਲੱਖ ਤੋਂ ਵੀ ਬਾਹਰ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਪਰ ਇਸ ਟਾਈਮ ਬਿਲਕੁਲ ਇਹਦਾ ਜਾਇਜ਼ ਜਿਹਾ ਰੇਟ ਆ ਪਝੱਤਰ ਹਜ਼ਾਰ ਰੁਪਈਆ, ਉਹ 'ਚੋਂ ਵੀ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਹੂੰ ਠੀਕ ਆ ਜੀ। ਲਓ ਵੀ, ਸੋ ਝੋਟੀ ਦੋਸਤੋ ਬੜੀ ਪਿਆਰੀ ਆ, ਪਚੱਤਰ ਹਜ਼ਾਰ ਦੀ ਜਿਹੜੀ ਮਿਲ ਜੂਗੀ ਤੁਹਾਨੂੰ ਪਝੱਤਰ ਹਜ਼ਾਰ ਦੀ।
ਪਝੱਤਰ। ਹਾਂ,
ਸੋ ਆਏ ਗਏ ਦਾ ਵਿੱਚੋਂ ਥੋੜਾ ਬਹੁਤਾ ਕੋਈ ਪ੍ਰੇਮ ਮੁਹੱਬਤ ਦੇ ਨਾਲ ਮਾਨਤਾਨ ਜਿਹੜਾ ਹਰ ਇੱਕ ਪਸ਼ੂ ਦੇ ਵਿੱਚੋਂ ਕੀਤਾ ਜਾਂਦਾ ਮੌਕੇ ਤੇ।
ਬਾਕੀ ਹੈ ਵਾਧੇ ਬੰਦੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੱਖਾਂ ਦੇ ਵਿੱਚ ਆ ਹੈ, ਅੱਜ ਵੀ ਆ, ਚਲੋ ਆਪਾਂ ਨੂੰ ਜਾਇਜ਼ ਆ, ਅੱਗੇ ਵੀ ਆਪਾਂ ਜਾਇਜ਼ ਹੀ ਰੱਖਿਆ।
ਚੰਗੀ ਝੋਟੀ ਆ। ਸਹੀ ਹੈ ਜੀ। ਲਓ ਵੀ ਦੋਸਤੋ,
ਠੀਕ ਹੈ ਜੀ, ਜੇ ਆਪਾਂ ਨੂੰ ਉੱਚੀ ਮਿਲਦੀ ਤਾਂ ਇਹਦਾ ਰੇਟ ਵੀ ਉੱਚਾ ਹੀ ਹੋਣਾ ਸੀ।
ਲਓ ਵੀ, ਸੋ ਪਿਆਰੀ ਝੋਟੀ ਆ ਭਰਾਵੋ, ਹੱਥ ਪਾ ਸਕਦੇ ਜੇ।
ਬਹੁਤ ਪਿਆਰੀ ਆ,
ਸਫਾਈਆਂ ਸਫੂਈਆਂ ਕਰਮਾਂ ਵਾਲੀ ਨੇ ਬਹੁਤ, ਠੀਕ ਹੈ।
ਥਣ ਥੁਣ ਦੀ ਚਵਾਈ ਬਹੁਤ ਚੰਗੀ ਆ, ਬਹੁਤ ਸੋਹਣਾ ਥਣ ਲੱਗਾ। ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਤਾਂ ਮੇਰਾ ਵੀਰ ਕਰ ਸਕਦਾ।
ਠੀਕ ਹੈ ਜੀ। ਲਓ ਵੀ ਹਰਵੇਲ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਗਈ ਜਰਸੀ ਬਰੀਡ ਦੇ ਵਿੱਚ, ਠੀਕ ਹੈ।
ਹਾਂਜੀ, ਬਿਲਕੁਲ ਜੀ, ਜਰਸੀ ਵੱਛੀ ਆ, ਦੂਜੇ ਸੂਏ ਨੇ ਸੂਣਾ ਵਾ।
ਅੱਛਾ ਜੀ।
ਪਹਿਲੇ ਸੂਏ ਦਾ ਇਹਦਾ ਜਿਹੜਾ ਮਿਲਕ ਰਿਕਾਰਡ ਆ ਸਤਾਰਾਂ ਸਾਢੇ ਸਤਾਰਾਂ ਲੀਟਰ ਦਾ ਵਾ।
ਹਾਂ ਹਾਂ ਹੂੰ
ਤਾਂ ਅੱਗੇ ਜਿਹੜੀ ਹੈ ਸੈਕਸਡ ਸੀਮਨ ਤੋਂ ਗੱਭਣ ਆ, ਜਿਹੜੀ ਪਚਾਨਵੇਂ ਪਰਸੈਂਟ ਜਿਹੜਾ ਇਹਦੇ ਵੱਛੀ ਦੇ ਚਾਂਸ ਆ, ਪਚਾਨਵੇਂ ਪਰਸੈਂਟ ਇਹ ਵੱਛੀ ਦਊਗੀ।
ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਨੈਕਸਟ ਸੈਕਸਡ ਸੀਮਨ ਤੋਂ ਇਹ ਗੱਭਣ ਆ, ਠੀਕ ਆ ਜੀ।
ਬੈਠ ਜਾਓ, ਕੋਈ ਨਹੀਂ।
ਸੋ ਸੈਕੰਡ ਟਾਈਮਰ ਆ, ਸੈਕੰਡ ਲੈਕਟੇਸ਼ਨ ਵਿੱਚ ਇਹ ਸੂਣ ਜਾ ਰਹੀ ਆ। ਸੋ ਸੋਲਾਂ ਸਤਾਰਾਂ ਸਤਾਰਾਂ ਲੀਟਰ ਦੀ ਮਿਲਕਿੰਗ ਆ ਪਹਿਲਣ ਨੇ ਕਰਵਾਈ ਆ, ਠੀਕ ਆ ਜੀ, ਫਸਟ ਟਾਈਮਰ ਨੇ।
ਹਾਂਜੀ,
ਇਸ ਵਾਰ ਦੂਜਾ ਸੂਆ। ਬਾਕੀ ਪੂਰਾ ਰੰਗ ਢੰਗ ਤੁਸੀਂ ਵੇਖ ਕੇ ਚੈੱਕ ਕਰੋ, ਸਟਰਕਚਰ ਵੇਖ ਸਕਦੇ ਜੇ ਹਵਾਨੇ ਲੇਵੇ ਦਾ।
ਸਤਿ
ਸੋ ਨੋ ਜਿਹੜਾ ਮੋਸਟਲੀ ਆਪਾਂ ਦੇਖਦੇ ਹਾਂ ਦੋਸਤੋ, ਕਈ ਵਾਰ ਪਹਾੜੀ ਜਰਸੀਆਂ ਜਿਹੜੀਆਂ ਛੋਟੀਆਂ ਜਰਸੀਆਂ, ਉਹਨਾਂ ਦੀ ਲੇਵਟੀ ਲੂਵਟੀ ਬਿਲਕੁਲ ਛੋਟੀ ਹੁੰਦੀ ਹੈ, ਜਿਵੇਂ ਛੇ ਸੱਤ ਲੀਟਰ ਦੀਆਂ ਮਾਲਕਣਾਂ ਹੁੰਦੀਆਂ ਨੇ। ਸੋ ਪਹਿਲੇ ਸੂਬੇ ਨੇ ਸੋਲਾਂ ਸਤਾਰਾਂ ਸਤਾਰਾਂ ਲੀਟਰ ਦੀ ਮਿਲਕਿੰਗ ਕਰਵਾਈ ਹੈ।
ਹਾਂ, ਬਾਕੀ ਬਹੁਤ ਠੰਡੀ ਸੀਲ ਆ।
ਉਹ ਵੀ ਦੱਸਣ ਮੁਤਾਬਕ ਵੀਰ ਦੇ ਆ ਵੀ ਜਿੱਥੋਂ ਵੀ ਖਰੀਦੀ ਹੈ, ਪਿਛਲਾ ਘਰ ਜਿਹੜਾ ਦੋਸਤੋ ਜੋ ਰਿਕਾਰਡ ਮਿਲਦਾ ਉਹਦੇ ਬਿਹਾਫ ਤੇ ਗੱਲਬਾਤ ਹੁੰਦੀ ਆ। ਆਹ ਦੇਖੋ,
ਬਾਕੀ ਲੇਵਾ ਲੂਆ ਬਹੁਤ ਜ਼ਿਆਦਾ ਕਰਮ ਵਾਲੀ ਦਾ, ਬਿਲਕੁਲ ਪੰਡਾ ਪਾਈ ਬੈਠੀ। ਅੱਗੇ ਨੂੰ ਵੀ ਵੇਖੋ, ਫਿਰ ਆਪਾਂ ਤਿੱਪ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ ਕੱਲੇ ਕੱਲੇ ਥਣ ਦੀ। ਆ ਆਪਾਂ ਇੱਕ ਮਿੰਟ,
ਆਹ ਦੇਖੋ ਜੀ, ਆਹ ਦੋਸਤੋ ਮਗਰਲਾ ਤੇ ਅਗਲਾ ਥਣ, ਇੱਕ ਬਹਿਣੀ ਪਾਈ ਵਾਲਾ ਅਗਲਾ ਤੇ ਉਲਟ ਬਹਿਣੀ ਪਾਈ ਮਗਰਲਾ ਥਣ ਦੀ ਤਪਾਈ, ਬਿਲਕੁਲ ਪੀਲੇ ਰੰਗ ਦਾ ਬੋਲਾ ਭੰਨੀ ਖੜੀ ਕਰਮਾਂ ਵਾਲੀ ਤੇ ਤਿਆਰੀ ਉੱਤੇ ਹੀ ਆ ਤਕਰੀਬਨ, ਹਜੇ ਕਰ ਦਿਓ ਦੋ ਚਾਰ ਦਿਨ।
ਕਿਸੇ ਨੇ ਵੀ ਗਰੰਟੀ। ਬਹੁਤ ਵਧੀਆ। ਦੋ ਚਾਰ ਦਿਨ ਖੜ ਸਕਦੀ ਹੈ। ਟੇਗੀ ਤਾਂ ਟੇਗੀ, ਜੇ ਰਸਤੇ 'ਚ ਕਈ ਵਾਰ ਕੀ ਹੁੰਦਾ ਵਾ ਕਿ ਟਰਾਂਸਪੋਰਟੇਸ਼ਨ ਤੇ ਜਾਣ ਜੂਣ ਲੱਗਿਆ ਇੱਧਰ ਉੱਧਰ ਹਨਾ, ਤਾਂ ਹੋ ਜਾਂਦਾ।
ਹੂੰ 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 ਹੂੰ। ਲਓ ਦੋਸਤੋ ਹੈ ਤਿਆਰੀ ਵਾਲੀ ਆ, ਕੋਈ ਸਫ਼ਰ 'ਚ ਜਾਂਦੇ ਆ, ਠੀਕ ਆ ਜੀ, ਕੋਈ ਹੋ ਸਕਦਾ ਵੀ ਪਸ਼ੂ ਹਿੱਲ ਜੁਲਦੇ ਕਰਕੇ ਕੋਈ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ, ਬਸ ਆਲਮੋਸਟ ਤਿਆਰੀ ਕੰਪਲੀਟ ਹੈ ਇਹਦੀ।
ਕਈ ਵਾਰ ਕੀ ਹੁੰਦਾ, ਜਦੋਂ ਆਵਾਜਾਈ ਜਦੋਂ ਗੱਡੀ ਤੇ ਲੱਦੀ ਦੀ ਆ, ਤਾਂ ਉਹਦੇ ਕਾਰਨ ਵੀ ਇਹ ਪਸ਼ੂ ਜਿਹੜਾ ਸੂ ਸਕਦਾ।
ਹਾਂ, ਸੋ ਬਿਲਕੁਲ ਛੋਟੀ ਜਿਹੀ ਬੂਥੀ ਆ, ਫੇਸਬੁੱਕ ਕੁਆਲਿਟੀ ਬੜੀ ਚੰਗੀ, ਜਿਵੇਂ ਆਪਾਂ ਨਾਰਮਲੀ ਇੱਕ ਬਰੀਡ ਦੇ ਵਿੱਚ ਦੇਖਦੇ ਆ ਜਰਸੀ ਬਰੀਡ ਨੂੰ।
ਬਿਊਟੀ ਬਹੁਤ ਜ਼ਿਆਦਾ ਵਾ। ਥੱਲੇ ਤਾਂ ਥੱਲਾ ਤਾਂ ਜਿਹੜਾ ਕਹਿੰਦੇ ਹੁੰਦੇ ਆ ਆਪਦੇ ਨਾਲੋਂ ਵੀ ਵੱਡਾ ਲਈ ਫਿਰਦੀ,
ਆਹ ਦੇਖੋ ਜੀ, ਠੀਕ ਹੈ। ਸੋ ਬਿਲਕੁਲ ਸਮਾਲ ਸਾਈਜ਼ ਕੰਨ, ਬੋਦੀ ਵਾਲੀ ਵੱਛੀ ਬਹੁਤ ਪਿਆਰੀ ਆ, ਬਿਲਕੁਲ ਬਦਾਮੀ ਕਲਰ ਦੇ ਵਿੱਚ ਇੱਕ ਰੰਗ। ਸੋ ਰੰਗ ਰੁੰਗ ਪੂਰਾ ਬਹੁਤ ਖੂਬਸੂਰਤ, ਰੈੱਡ ਕਲਰ ਵੀ ਕਹਿ ਲੈਂਦੇ ਆਪਾਂ, ਮੋਸਟਲੀ ਬਦਾਮੀ ਕਲਰ ਵੀ ਦੇਖਦੇ ਆ ਕਹਿ ਕੇ।
ਪੰਡਾਂ ਦੀਆਂ ਪੰਡਾਂ ਪਾਈ ਫਿਰਦੀ ਥੱਲੇ।
ਹਾਂ,
ਦੁੱਧ ਜਿਹੜਾ ਐਰਕੀ ਆ ਵੀਹ ਤੋਂ ਬਾਹਰ ਚੱਲੂਗੀ।
ਹੂੰ
ਸਭ ਤੋਂ ਚੰਗੀ ਚੀਜ਼ ਆ ਜਿਹੜਾ ਜਰਸੀ ਦਾ ਕਈ ਵਾਰ ਥਣ ਛੋਟਾ ਆ ਜਾਂਦਾ, ਇਹਦਾ ਥਣ ਬਹੁਤ ਪਿਆਰਾ ਲੱਗਾ, ਥਣ ਤਾਂ ਮੱਝਾਂ ਵਾਲਾ।
ਹੂੰ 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 ਆਹ ਦੇਖੋ ਜੀ।
ਵਾਰ-ਵਾਰ ਦਿਲ ਕਰਦਾ ਕਿ ਇਹਦੇ ਥਣ ਦੀ ਤਾਰੀਫ ਕਰੀਏ।
ਹੂੰ
ਬਿਲਕੁਲ ਗੁੱਲ ਥਣ ਲੱਗਾ, ਨਹੀਂ ਤਾਂ ਜਰਸੀ ਨੂੰ ਗੁੱਲ ਥਣ ਆਉਂਦਾ ਹੀ ਨਹੀਂ,
ਬਿਲਕੁਲ ਜੀ ਬਿਲਕੁਲ। ਵੀ ਜਿੱਡਾ ਲੇਵਾ ਹੋ ਸਕਦਾ ਵੀ ਥਣ ਬਿਲਕੁਲ ਛੋਟਾ ਹੁੰਦਾ, ਪਰ ਥਣ ਵੀ ਪੂਰਾ ਟਿਕਾਣੇ ਦਾ, ਹਵਾਨਾ ਚੱਡਾ ਵੀ ਬੜਾ ਟਿਕਾਣੇ ਤੇ ਆ।
ਛੋਟਾ ਹੁੰਦਾ। ਹਾਂ ਹੂੰ, ਤੇ ਮੱਝਾਂ ਵਾਲਾ ਹੀ।
ਸੋ ਮਿਲਕ ਵੇਨ ਦੋਸਤੋ ਦੋ ਪਾਸੇ ਕਾਫੀ ਸੋਹਣੀਆਂ ਮੋਟੀਆਂ, ਠੀਕ ਆ। ਸੋ ਸਿਫਤ ਦੋਸਤੋ ਚੰਗੇ ਪਸ਼ੂ ਦੀ ਜਿੰਨੀ ਕਰ ਲਓ ਉਨੀ ਥੋੜੀ, ਕਰਮਾਂ ਵਾਲੀ ਵਜਨ ਵਜੂਦ ਨਾਲੋਂ ਜ਼ਿਆਦਾ ਲੜਦੀ ਪਈ, ਥੱਲਿਓਂ ਵਿਖੀ ਅੱਗੇ।
ਬਾਕੀ ਥੱਲੇ ਤਾਂ ਪੰਡਾਂ ਦੀਆਂ ਪੰਡਾਂ। ਬਾਕੀ ਅੱਗੇ ਵੀ ਜਿਹੜਾ ਇਹ ਵੱਛੀ ਦਊਗੀ, ਬਿਲਕੁਲ ਟੈਗ ਲੱਗਿਆ ਨਾਲ, ਡਾਕਟਰ ਸਾਹਿਬ ਜਿਹੜੇ ਸੀਮਨ ਭਰ ਕੇ ਗਏ ਸੀਗੇ।
ਹਾਂ ਹੂੰ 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 ਲਓ ਜੀ, ਸੈਕਸਰ ਸੀਮਨ ਆ ਦੋਸਤੋ, ਤੇ ਉਮੀਦ ਵੀਰਾਂ ਦਾ ਵੀ ਕਰਦੇ ਆ ਵੀ ਫੀਮੇਲ ਕਾਫ ਨੂੰ ਹੀ ਜਨਮ ਦਊਗੀ।
ਠੀਕ ਹੈ, ਹਾਂ
ਚੱਲ ਦੋਸਤੋ I hope, ਠੀਕ ਆ ਜੀ, ਕੁਛ ਇਸ ਤਰ੍ਹਾਂ ਹੋ ਜਾਏ ਅੱਗੇ ਕਿਸੇ ਵੀਰ ਦਾ ਹੋਰ ਵਾਧੇ ਦਾ ਕੰਮ ਹੋ ਜਾਂਦਾ, ਵੱਛੀ ਤੋਂ ਗਾਂਹ ਵੱਛੀ ਪੈਦਾ ਹੋ ਜੇ ਤੇ ਹੋਰ ਵੀ ਜਿਹੜੀ ਆ ਪੀੜ੍ਹੀ ਅੱਗੇ ਦੋਸਤੋ ਨਵੀਂ ਰਲ ਜਾਂਦੀ ਆ, ਠੀਕ ਆ। ਬਾਕੀ ਤਿੱਪਣ ਇੱਕ ਨੰਬਰ ਆ, ਤੁਹਾਨੂੰ ਤਪਾ ਕੇ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੱਤਾ। ਸੋ ਪੋਲੀ ਤਿੱਪਣ, ਇੱਕੋ ਜਿਹਾ ਨੀਰਾ ਤੇ ਬੌਲਾ ਭੰਨੀ ਖੜੀ ਕਰਮਾਂ ਵਾਲੀ। ਸੋ ਦੁੱਧ ਚੰਗੇ ਦੀ ਉਮੀਦ ਕਰਦੇ ਆ, ਬਾਕੀ ਅੱਗੇ ਸੇਵਾ ਤੇ ਡਿਪੈਂਡ।
ਠੀਕ ਆ। ਇਹਦਾ ਰਵੇਲ ਫਿਰ ਕੀ ਕਰਤਾ ਜੇ ਮੁੱਲ?
ਮੁੱਲ ਇਹਦਾ ਸੰਧੂ ਸਾਹਿਬ ਬਿਲਕੁਲ ਛੋੜ ਛੱਪਾ ਹੀ ਹੋਊਗਾ, ਕੋਈ ਅੱਸੀ ਨਹੀਂ, ਪਚਾਸੀ ਨਹੀਂ, ਕੋਈ ਪਚੱਤਰ ਨਹੀਂ, ਕੋਈ ਸੱਤਰ ਨਹੀਂ, ਸਾਢੇ ਚੌਂਹਠ ਹਜ਼ਾਰ ਰੁਪਇਆ ਮੁੱਲ ਆ, ਉਹਦੇ ਚੋਂ ਵੀ ਆਪਾਂ ਛੋੜ ਛੱਪਾ ਜ਼ਰੂਰ ਕਰਾਂਗੇ।
ਆ ਹੂੰ ਹੂੰ ਸਾਢੇ ਚੌਂਹਠ ਹਜ਼ਾਰ ਚੋਂ।
ਬਿਲਕੁਲ ਜੀ, ਬਹੁਤ ਪਿਆਰੀ ਆ, ਇੱਕ ਹਿਸਾਬ ਨਾਲ ਮੱਝ ਆ, ਮੱਝਾਂ ਵਾਲੀ ਦੁੱਧ ਦੀ ਕੁਆਲਿਟੀ ਹੁੰਦੀ ਇਹਨਾਂ ਦੀ, ਫਿਰ ਨਵੀਂ ਵੱਛੀ ਆ, ਠੀਕ ਆ।
ਹੂੰ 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 ਲਓ ਜੀ,
ਫਿਰ ਮਹਾਰਾਜ ਦੀ ਕਿਰਪਾ ਨਾਲ ਥੱਲੇ ਜਿਹੜਾ ਮਤਲਬ ਬਹੁਤ ਕਰਮ ਵਾਲੀ ਬਣੀ ਆ, ਹਜੇ ਹੋਰ ਬਣੂ।
ਲਓ ਵੀ ਦੋਸਤੋ, ਸਾਢੇ ਚੌਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ। ਸੋ ਬਣੀ ਥਣੀ ਵਾਲੇ ਪਾਸੇ ਦੋਸਤੋ ਨੋ ਡਾਊਟ ਕੋਈ ਸ਼ੱਕ ਨਹੀਂਗਾ, ਜਿੱਡਾ ਵੀ ਕਰਮ ਵਾਲੀ ਦਾ ਢਾਂਚਾ।
ਬਿਲਕੁਲ ਕਿਸ਼ਤੀ ਲੇਵਾ ਇੱਧਰੋਂ ਦਿਖਾਓ ਸੰਧੂ ਸਾਹਿਬ ਕਿੱਥੋਂ ਸ਼ੁਰੂ ਹੋ ਗਏ।
ਹੂੰ
ਬਿਲਕੁਲ ਆਪਾਂ ਗੱਲ ਕਰੀਏ ਤਾਂ ਤਿੰਨ ਗਿੱਠਾਂ ਤੱਕ ਲੇਵਾ ਜਾਂਦਾ,
ਹੂੰ ਹੂੰ ਬਖਾਲਾ ਬਖੂਲਾ ਬੜਾ ਕੇ।
ਬਹੁਤ ਜ਼ਿਆਦਾ ਜੀ।
ਲਓ ਵੀ ਭਰਾਵੋ, ਇਹ ਡਿਟੇਲ, ਇਹ ਮੁੱਲ ਆ ਇਹਨਾਂ ਦੋ ਪਸ਼ੂਆਂ ਦਾ। ਬਾਕੀ ਪਸ਼ੂ ਵੀ ਨਵੇਂ ਆ, ਠੀਕ ਆ ਜੀ। ਦੂਜੇ ਸੂਏ ਪਹਿਲਣ ਕੱਟੀ ਤੁਹਾਨੂੰ ਝੋਟੀ ਦਿਖਾਤੀ ਆ।
ਸਭ ਤੋਂ ਚੰਗੀ ਚੀਜ਼ ਇਹਨਾਂ ਦੋਵਾਂ ਪਸ਼ੂਆਂ ਦੀ ਖਾਸੀਅਤ ਹੈ ਕਿ ਨਵੀਆਂ ਨੇ,
ਹਾਂ ਬਿਲਕੁਲ ਜੀ।
ਕੁਛ ਨਹੀਂ ਆਪਾਂ ਨੂੰ ਪਤਾ ਲੱਗਦਾ। ਵਪਾਰ ਦੀ ਭਾਸ਼ਾ ਦੇ ਵਿੱਚ ਇੱਕ ਗੱਲ ਆ, ਕੁਛ ਨਹੀਂ ਖਰੀਦਣਾ ਆਉਂਦਾ ਆਪਾਂ ਨੂੰ, ਆਪਾਂ ਬਿਲਕੁਲ ਅਣਜਾਣ ਆ ਇਸ ਚੀਜ਼ ਤੋਂ, ਤਾਂ ਨਵਾਂ ਪਸ਼ੂ ਖਰੀਦ ਲਓ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵਾਧੇ ਬੰਦੇ ਹੁੰਦੇ।
ਹਾਂ ਹੂੰ ਆ ਬਿਲਕੁਲ ਜੀ, ਬਿਲਕੁਲ। ਅੱਛਾ, ਤੇ ਹਰਵੇਲ ਇੱਕ ਨੰਬਰ ਬੋਲਦੇ ਆਪਣੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਸਨ ਗੱਲਾਂ ਬਾਤਾਂ, ਠੀਕ ਹੈ ਜੀ, ਇਹਨਾਂ ਪਸ਼ੂਆਂ ਤੇ ਜਾਣਕਾਰੀ ਸੰਬੰਧਿਤ। ਸੋ ਆਣ ਕੇ ਤੁਸੀਂ ਆਪਣੀ ਨਰਕ ਪਰਖਾ ਤਸੱਲੀ ਕਰ ਸਕਦੇ ਜੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।